ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜ਼ਿਕਰ ਕਰਦੇ ਹਾਂ ਕਾਲੀ ਥਾਰ ਵਾਲੀ ਉਸ ਜੋ ਕਿ ਮਹਿਲਾ police ਕਾਂਸਟੇਬਲ ਦੇ ਬਾਰੇ, ਜੋ ਕਿ ਚਿੱਟੇ ਦੇ ਕੇਸ ਦੇ ਵਿੱਚ ਗ੍ਰਿਫਤਾਰ ਹੋਈ ਹੈ। ਜੀ ਹਾਂ, Sidhu Moosewala ਦੀ ਹਵੇਲੀ ਦੇ ਵਿੱਚ ਪਹਿਲਾਂ ਡਿਊਟੀ ਕਰਦੀ ਹੁੰਦੀ ਸੀ। ਉਸ ਦੀਆਂ ਬਹੁਤ ਸਾਰੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈਆਂ, ਕਿਉਂਕਿ ਜਦੋਂ ਉਹ ਰੀਲਾਂ ਪਾਉਂਦੀ ਹੁੰਦੀ ਸੀ ਅਕਸਰ ਹੀ ਮਾਤਾ ਚਰਨ ਕੌਰ ਦੇ ਨਾਲ, Sidhu Moosewala ਦੇ ਪਿਤਾ ਬਾਪੂ ਬਲਕੌਰ ਸਿੰਘ ਦੇ ਨਾਲ ਅਤੇ ਛੋਟੇ ਸਿੱਧੂ ਦੇ ਨਾਲ ਰੀਲਾਂ ਪਾਉਂਦੀ ਹੁੰਦੀ ਸੀ, ਤੇ ਹੁਣ ਉਸ ਦੀਆਂ ਇਹ ਸਾਰੀਆਂ ਹੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਜਨਤਕ ਹੋ ਗਈਆਂ ਨੇ। ਜੀ ਹਾਂ, ਇਸ ਵਕਤ ਅਮਨਦੀਪ ਕੌਰ ਜੋ ਕਿ ਚਿੱਟੇ ਦੇ ਉਸ ਕੇਸ ਦੇ ਵਿੱਚ ਫੜੀ ਗਈ ਹੈ, ਉਹ ਜੇਲ੍ਹ ਦੇ ਵਿੱਚ ਬੰਦ ਹੈ ਤੇ ਚੋਰੀ ਛਿਪੇ ਜੇਲ੍ਹ ਦੇ ਵਿੱਚ ਮਿਲਣ ਗਈ ਮਾਤਾ ਚਰਨ ਕੌਰ, Sidhu Moosewala ਦੀ ਮਾਤਾ, ਉਸ ਦੀ ਵੀਡੀਓ ਹੋ ਰਹੀ ਹੈ ਅੱਗ ਵਾਂਗੂ ਵਾਇਰਲ। ਜੀ ਹਾਂ, ਕੀ ਕਾਰਨ ਹੈ ਕਿ Sidhu Moosewala ਦੀ ਮਾਤਾ ਅਮਨਦੀਪ ਕੌਰ ਨੂੰ ਜੇਲ੍ਹ ਦੇ ਵਿੱਚ ਚੋਰੀ ਛਿਪੇ ਮਿਲਣ ਗਈ? ਕਿਉਂਕਿ ਉਹ ਤਾਂ ਇੱਕ police ਦੀ ਕਰਮਚਾਰੀ ਸੀ, ਉਸ ਦਾ ਫਰਜ਼ ਬਣਦਾ ਸੀ Sidhu Moosewala ਦੇ ਮਾਤਾ ਪਿਤਾ ਨੂੰ ਸਿਕਿਉਰਿਟੀ ਦੇਣਾ। ਮਾਤਾ ਚਰਨ ਕੌਰ ਦੇ ਨਾਲ ਵੀ ਅਕਸਰ ਕਾਫੀ ਸਮਾਗਮਾਂ 'ਤੇ ਉਹ ਡਿਊਟੀ 'ਤੇ ਹੁੰਦੀ ਸੀ। ਪਰ ਹੁਣ Sidhu Moosewala ਦੀ ਮਾਤਾ ਜਦੋਂ ਜੇਲ੍ਹ ਦੇ ਵਿੱਚ ਉਸ ਅਮਨਦੀਪ ਕੌਰ ਨੂੰ ਮਿਲਣ ਦੇ ਲਈ ਜਾਂਦੀ ਹੈ ਤਾਂ ਉਸ ਦੀ ਵੀਡੀਓ ਜੋ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀ ਹੈ, ਬਹੁਤ ਵੱਡੇ ਸਵਾਲ ਖੜ੍ਹੇ ਕਰਦੀ ਹੈ ਕਿ ਆਖਰਕਾਰ ਮਾਤਾ ਚਰਨ ਕੌਰ ਨੂੰ ਐਸੀ ਕੀ ਜ਼ਰੂਰਤ ਪੈ ਗਈ ਕਿ ਉਹ ਅਮਨਦੀਪ ਕੌਰ ਨੂੰ ਮਿਲਣ ਦੇ ਲਈ ਜੇਲ੍ਹ ਦੇ ਵਿੱਚ ਗਈ। ਜੀ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਆਪਾਂ ਜ਼ਿਕਰ ਕਰਦੇ ਹਾਂ ਕਾਂਸਟੇਬਲ ਅਮਨਦੀਪ ਕੌਰ ਦੇ ਬਾਰੇ, ਜੋ ਕਿ ਚਿੱਟੇ ਦੇ ਇਸ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ ਅਤੇ 3 ਦਿਨਾਂ ਦੀ police ਰਿਮਾਂਡ ਵੀ ਉਹਨਾਂ ਦੀ ਚੱਲ ਰਹੀ ਹੈ ਅਤੇ police ਰਿਮਾਂਡ ਦੇ ਵਿੱਚ ਕਾਫੀ ਜ਼ਿਆਦਾ ਖੁਲਾਸੇ ਕੀਤੇ ਨੇ ਉਸਨੇ ਅਤੇ ਆਪਣੇ ਗੁਨਾਹਾਂ ਨੂੰ ਵੀ ਕਬੂਲਿਆ। ਉਸ ਤੋਂ ਬਾਅਦ BhagwantMann ਦਾ ਵੀ ਇੱਕ ਬਿਆਨ ਕਾਫੀ ਜ਼ਿਆਦਾ ਸਾਹਮਣੇ ਆਇਆ ਕਿ ਹੁਣ ਬੁਲਡੋਜ਼ਰ ਚੱਲੇਗਾ ਇਸ ਦੀ ਬਿਲਡਿੰਗ ਦੇ ਉੱਪਰ ਵੀ, ਕਿਉਂਕਿ ਚਾਹੇ police ਵਾਲਾ ਹੋਵੇ ਚਾਹੇ ਕੋਈ ਵੀ ਹੋਵੇ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਤੇ ਜੀ ਹਾਂ, ਹੁਣ ਇੱਕ ਹੋਰ ਸੋਸ਼ਲ ਮੀਡੀਆ ਦੇ ਉੱਪਰ ਖਬਰ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਖਬਰ ਇਹ ਹੈ ਕਿ ਇਹ ਜੋ ਅਮਨਦੀਪ ਕੌਰ police ਕਾਂਸਟੇਬਲ ਸੀ, ਪਹਿਲਾਂ Sidhu Moosewala ਦੀ ਹਵੇਲੀ ਦੇ ਵਿੱਚ ਤੈਨਾਤ ਹੁੰਦੀ ਸੀ, ਸਿਕਿਉਰਿਟੀ ਦੇ ਲਈ ਇਸ ਨੂੰ ਅਪੁਆਇੰਟ ਕੀਤਾ ਹੁੰਦਾ ਸੀ। ਮਾਤਾ ਚਰਨ ਕੌਰ ਦੇ ਨਾਲ ਅਕਸਰ ਹੀ ਕਾਫੀ ਸਮਾਗਮਾਂ ਦੇ ਵਿੱਚ ਇਹ ਜਾਂਦੀ ਹੁੰਦੀ ਸੀ, ਡਿਊਟੀ ਕਰਦੀ ਹੁੰਦੀ ਸੀ।
ਤੇ ਡਿਊਟੀ ਤੋਂ ਹਟਦੇ ਹੀ ਇਸ ਨੇ ਇਹ ਕੰਮ ਸ਼ੁਰੂ ਕਰ ਲਿਆ ਤੇ ਹੁਣ ਚਿੱਟੇ ਦੇ ਇਸ ਮਾਮਲੇ ਦੇ ਵਿੱਚ ਜੋ ਕਿ ਜੇਲ੍ਹ ਦੇ ਵਿੱਚ ਬੰਦ ਹੈ। ਤਾਂ ਦੱਸ ਦਈਏ, ਹੁਣ ਇੱਕ ਹੋਰ ਖਬਰ ਸਾਹਮਣੇ ਆ ਰਹੀ ਹੈ ਕਿ ਮਾਤਾ ਚਰਨ ਕੌਰ ਜੇਲ੍ਹ ਦੇ ਵਿੱਚ ਅਮਨਦੀਪ ਕੌਰ ਨੂੰ ਚੋਰੀ ਛਿਪੇ ਮਿਲਣ ਦੇ ਲਈ ਗਈ ਹੈ ਤੇ ਉਸ ਦੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈਆਂ ਨੇ। ਤੇ ਜਿਵੇਂ ਹੀ ਇਹ ਤਸਵੀਰਾਂ ਵਾਇਰਲ ਹੋਈਆਂ, ਬਹੁਤ ਵੱਡੇ ਸਵਾਲ ਖੜ੍ਹੇ ਕਰਦੀਆਂ ਨੇ ਕਿ ਆਖਰਕਾਰ ਮਾਤਾ ਚਰਨ ਕੌਰ ਇਸ ਅਮਨਦੀਪ ਕੌਰ ਨੂੰ ਜੇਲ੍ਹ ਦੇ ਵਿੱਚ ਮਿਲਣ ਦੇ ਲਈ ਕਿਉਂ ਗਈ, ਆਖਰਕਾਰ ਇਸ ਦੇ ਨਾਲ ਐਸਾ ਕੀ ਰਿਸ਼ਤਾ ਹੈ ਜੋ ਕਿ ਜੇਲ੍ਹ ਦੇ ਵਿੱਚ ਉਸ ਨੂੰ ਮਿਲਣ ਦੇ ਲਈ ਗਈ। ਤਾਂ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਵੀਡੀਓ ਜੋ ਹੈ ਜਾਂ ਫੋਟੋਆਂ ਹੈ, ਉਸ ਨੂੰ ਐਡਿਟ ਕਰਕੇ ਪਾਈਆਂ ਗਈਆਂ ਨੇ। ਇਸ ਦਾ ਕੋਈ ਵੀ ਸੰਬੰਧ ਨਹੀਂ ਹੈ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਨਾਲ ਅਤੇ ਨਾ ਹੀ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੇ ਇਸ ਖਬਰ ਦੀ ਪੁਸ਼ਟੀ ਕੀਤੀ ਹੈ ਤੇ ਨਾ ਹੀ ਸਾਡਾ ਚੈਨਲ ਇਸ ਖਬਰ ਦੀ ਪੁਸ਼ਟੀ ਕਰਦਾ ਹੈ। ਸੋ ਤੁਹਾਡੇ ਕੋਲ ਇਸ ਖਬਰ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।